ਨਾਮਜ਼ਦਗੀ ਨਾਮਜ਼ਦਗੀ ਭਰ ਦਿੱਤੀ ਹੈ, ਹੁਣ ਗਾਂਹ ਦਾ
ਆਜੋ ਆਜੋ।
ਬੜਾ।
ਕੀ ਪ੍ਰੋਗਰਾਮ ਹੋਏਗਾ?
ਹਾਂਜੀ, ਨਾਮਜ਼ਦਗੀ ਭਰਨ ਦੇ ਬਾਅਦ ਹੁਣ ਅਸੀਂ ਸਾਰੇ ਲੋਕਾਂ ਕੋਲ ਜਾਵਾਂਗੇ, ਜਨਤਾ ਕੋਲ ਜਾਵਾਂਗੇ, ਘਰ ਘਰ ਜਾ ਕੇ ਅਲਖ ਜਗਾਵਾਂਗੇ ਕਿ ਜੋ ਮੌਜੂਦਾ ਸਰਕਾਰ ਹੈ, ਜੋ ਕੰਮ ਕਰ ਰਹੀ ਹੈ, ਉਹਨੂੰ ਦੇਖਦੇ ਹੋਏ ਮੌਜੂਦਾ ਸਰਕਾਰ ਦੇ ਉਮੀਦਵਾਰ ਨੂੰ ਵੋਟਾਂ ਪਾਈਆਂ ਜਾਣ।
ਨਾਮਜ਼ਦਗੀ ਭਰ ਆਏ ਹੋ। ਅੱਛਾ, ਤੁਹਾਡੇ ਸਾਹਮਣੇ ਹੀ ਅਜੇ ਵਿਰੋਧੀ ਪਾਰਟੀ ਵੀ ਆ ਚੁੱਕੀ ਹੈ, ਅਕਾਲੀ ਦਲ ਵੀ ਅੰਦਰ ਨਾਮਜ਼ਦਗੀ ਭਰਦੀ ਪਈ ਹੈ, ਕਿਤੇ ਨਾ ਕਿਤੇ ਪ੍ਰੈਸ਼ਰ ਨਜ਼ਰ ਆ ਰਿਹਾ ਕਿ ਹੁਣ ਵਿਰੋਧੀ ਧਿਰ ਵੱਧਦੀ ਜਾਂਦੀ ਪਈ ਹੈ।
ਹਾਂਜੀ, ਕਾਹਦਾ ਪ੍ਰੈਸ਼ਰ? ਨਾ ਨਾ, ਦੇਖੋ, ਸਾਰੀਆਂ ਪਾਰਟੀਆਂ ਦਾ ਰਾਈਟ ਹੈਗਾ, ਸਾਰੀਆਂ ਪਾਰਟੀਆਂ ਦਾ ਰਾਈਟ ਹੈਗਾ ਆਪਣੇ ਉਮੀਦਵਾਰ ਖੜੇ ਕਰਨਾ, ਤੇ ਉਹਨਾਂ ਕਰਨਾ ਹੈ।
ਬੀਜੇਪੀ ਕੱਲ ਦੀ ਨਾਮਜ਼ਦਗੀ ਭਰ। ਹਾਂਜੀ,
ਸਾਨੂੰ ਪਹਿਲੇ ਪਤਾ ਸੀ ਉਹਨਾਂ ਖੜਾ ਕਰਨਾ ਹੈ, ਠੀਕ ਹੈ।
ਨਹੀਂ ਜ਼ਰੂਰ ਉਮੀਦਵਾਰਾਂ ਨੂੰ ਦੇਖ ਕੇ, ਆਪਣੇ ਵਿਰੋਧੀਆਂ ਨੂੰ ਦੇਖ ਕੇ ਕਿਤੇ ਨਾ ਕਿਤੇ ਕੋਈ ਪ੍ਰੈਸ਼ਰ ਤਾਂ ਹੋਵੇਗਾ ਕਿ ਹਾਂ।
ਨਾ ਨਾ ਨਾ, ਕੋਈ ਪ੍ਰੈਸ਼ਰ ਨਹੀਂ, ਪਰਮਾਤਮਾ ਸਾਡੇ ਨਾਲ ਹੈਗਾ।
ਲੋਕ ਫਤਵਾ ਦੇਣਗੇ। ਅੱਛਾ,
ਉਧਰ ਬੁਲਾਇਆ, ਉਧਰ ਬੁਲਾਇਆ।
ਬੀਜੇਪੀ ਦੇ ਵੱਲੋਂ ਵੀ ਕੱਲ ਉਮੀਦਵਾਰੀ ਭਰ ਦਿੱਤੀ ਗਈ ਹੈ, ਤਾਂ ਹੁਣ ਕਿਸ ਤਰ੍ਹਾਂ ਦਾ ਦੇਖ ਰਹੇ ਹੋ ਮਾਹੌਲ?
ਹਾਂ, ਉਹ ਕਿੱਥੇ? ਆ ਜਾਓ। ਹਾਂਜੀ, ਸਾਰੇ ਉਮੀਦਵਾਰਾਂ ਨੇ ਭਰ ਦਿੱਤਾ, ਅੱਛੀ ਗੱਲ, ਉਹਨਾਂ ਭਰਨਾ ਹੀ, ਸਾਨੂੰ ਕੋਈ ਨਵੀਂ ਗੱਲ ਨਹੀਂ ਹੋਈ, ਸਾਰਿਆਂ ਭਰਨਾ, ਅਸੀਂ ਵੀ ਭਰੇ ਨੇ ਔਰ ਗੱਜ ਵੱਜ ਕੇ ਇਲੈਕਸ਼ਨ ਲੜਾਂਗੇ ਔਰ ਭਾਰੀ ਬਹੁਮਤ ਨਾਲ ਜਿੱਤਾਂਗੇ।
ਬੀਜੇਪੀ ਵੱਲੋਂ ਉਮੀਦਵਾਰੀ ਭਰ ਦਿੱਤੀ ਗਈ ਹੈ। ਠੀਕ ਹੈ, ਲੋਕ ਫਤਵਾ ਦੇਣਗੇ। ਠੀਕ ਹੈ, ਠੀਕ ਹੈ। ਸਾਡੇ ਨਾਲ ਮੌਜੂਦ ਨੇ ਚੱਬੇਵਾਲ ਸਾਹਿਬ, ਨਾਮਜ਼ਦਗੀ ਅੱਜ ਭਰ ਹਟੇ ਨੇ ਭਗਤ ਸਾਹਿਬ, ਕਿਵੇਂ ਦਾ ਮਾਹੌਲ ਹੈ?
ਆਜੋ ਆਜੋ ਮਾਰੇ ਹੋ ਗਿਆ। ਹਾਂਜੀ, ਦੇਖੋ ਜੀ, ਮਹਿੰਦਰਪਾਲ ਭਗਤ ਜੀ ਸਾਡੇ ਬਹੁਤ ਹੀ ਵਧੀਆ ਪਰਿਵਾਰ ਚੋਂ ਨੇ, ਅੱਛੇ ਪਰਿਵਾਰ ਚੋਂ ਨੇ, ਸ਼ਰੀਫ ਸਿਆਸਤਦਾਨ ਨੇ ਔਰ ਉਹਨਾਂ ਨੇ ਪਹਿਲਾਂ ਵੀ ਸਮਾਜ ਸੇਵਾ, ਰਾਜਨੀਤਿਕ ਸੇਵਾ ਦੇ ਵਿੱਚ ਬੜਾ ਵੱਡਾ ਉਹਨਾਂ ਦਾ ਤਜਰਬਾ ਹੈ। ਸੋ ਮੈਂ ਹਾਈ ਕਮਾਂਡ ਦਾ, ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਾਹਿਬ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਉਮੀਦਵਾਰ ਚੁਣਿਆ, ਇਹ ਜਿਹੜੀ ਉਹਨਾਂ ਦੀ ਚੋਣ ਹੈ ਬਹੁਤ ਬਿਹਤਰੀਨ ਹੈ। ਔਰ ਮੈਨੂੰ ਜੋ ਅੱਜ ਹਾਲਾਤ ਨੇ, ਜਿਹਨਾਂ ਹਾਲਾਤਾਂ ਦੇ ਵਿੱਚ ਸ਼ੀਤਲ ਅੰਗੁਰਾਲ ਛੱਡ ਕੇ ਗਿਆ, ਉਸ ਤੋਂ ਲੋਕ ਅੱਜ ਆਪਣੇ ਆਪ ਨੂੰ ਕਿਤੇ ਨਾ ਕਿਤੇ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਸ਼ੀਤਲ ਅੰਗੁਰਾਲ ਨੂੰ ਪਹਿਲਾਂ ਹੀ ਆਭਾਸ ਹੋ ਹੀ ਗਿਆ ਸੀ ਕਿ ਉਹ ਜਿੱਤ ਨਹੀਂ ਪਾਏਗਾ। ਸੋ ਇਹ ਆ ਵੀ ਸਾਨੂੰ ਇਹ ਹੁਣ ਪੂਰੀ ਉਮੀਦ ਹੈ ਕਿ ਜਿੱਦਾਂ ਲੋਕਾਂ ਨੇ ਪਹਿਲਾਂ ਫਤਵਾ ਦਿੱਤਾ ਤੇ ਉਸੇ ਤਰ੍ਹਾਂ ਲੋਕ ਫਿਰ ਦੁਬਾਰਾ ਵਿਧਾਨ ਸਭਾ ਦੇ ਵਿੱਚ ਫਤਵਾ ਦੇਣਗੇ ਔਰ ਭਗਤ ਜੀ ਅੱਛੇ ਕੰਮ ਕਰਨਗੇ, ਬਿਹਤਰ ਕੰਮ ਕਰਨਗੇ।
ਤੁਸੀਂ ਕਹਿ ਰਹੇ ਹੋ ਕਿ ਫਤਵਾ ਮਿਲੇਗਾ, ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਡਰੀ ਹੋਈ ਹੈ ਜਾਂ ਉਹਨਾਂ ਨੂੰ ਆਭਾਸ ਹੋ ਗਿਆ ਆ। ਅੰਗੁਰਾਲ ਸਾਹਿਬ ਤਾਂ ਦਾਅਵਾ ਕਰਦੇ ਨੇ, ਕਹਿੰਦੇ ਕਿ ਅਸੀਂ ਜਿੱਤੇ ਪਏ ਆ, ਇਹ ਸੀਟ ਸਾਡੀ ਹੈਗੀ ਹੈ।
ਦੇਖੋ, ਦਾਅਵੇ ਕਰਨ ਦੇ ਵਿੱਚ ਤਾਂ ਕੋਈ ਜਾਂਦਾ ਨਹੀਂ ਹੈ, ਦਾਅਵੇ ਤਾਂ ਜੋ ਹਵਾ ਤੇ ਜੋ ਮਰਜ਼ੀ ਕਰਦੇ ਰਹੋ, ਪਰ ਜੋ ਗਰਾਊਂਡ ਰਿਐਲਿਟੀ ਆ ਉਹ ਜਿਹੜੀ ਸਾਹਮਣੇ ਆ ਜਾਣੀ ਹੈ। ਇਹ ਤਾਂ ਕੋਈ ਹੱਥ ਕੰਗਣ ਨੂੰ ਆਰ ਸੀਗੀ।
ਉਹ ਪਹਿਲਾਂ ਵੀ ਵਿਧਾਇਕ ਚਿਹਰਾ ਰਹਿ ਚੁੱਕੇ ਨੇ ਉਸ ਸੀਟ ਤੋਂ, ਤੇ ਇਦਾਂ ਲੱਗਦਾ ਨਹੀਂ ਕਿ ਕੰਪੀਟੀਸ਼ਨ ਭਾਰੀ
ਬਤੌਰ ਵਿਧਾਇਕ ਚਿਹਰਾ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਇਮੇਜ ਹੈ ਬੜਾ ਡੈਂਟ ਹੋਇਆ। ਪਹਿਲਾਂ ਰਿੰਕੂ ਦੇ ਨਾਲ ਉਹਨਾਂ ਦੇ ਆਪਸੀ ਜਿਹੜੇ ਸੰਬੰਧ ਖਰਾਬ ਸੀ, ਫਿਰ ਉਹਦੇ ਨਾਲ ਗਏ, ਫਿਰ ਉਹਦੇ ਨਾਲ ਹੀ ਬੀਜੇਪੀ 'ਚ ਗਏ, ਬੀਜੇਪੀ ਜਾ ਕੇ ਫਿਰ ਪਾਰਟੀ ਛੱਡੀ, ਫਿਰ ਪਤਾ ਨਹੀਂ ਮਤਲਬ ਕਿਤੇ ਨਾ ਕਿਤੇ ਲੋਕ ਉਹਨਾਂ ਦਾ ਜਿਹੜਾ ਥਾਟ ਪ੍ਰੋਸੈਸ ਆ, ਜਿਹੜਾ ਸੋਚਣ ਦਾ ਨਜ਼ਰੀਆ, ਉਸ ਤੋਂ ਲੋਕ ਬੜੇ ਕਨਫਿਊਜ਼ ਨੇ। ਸੋ ਲੋਕ ਜਿਹੜਾ ਕਨਫਿਊਜ਼ ਲੀਡਰ ਹੈ ਉਹਨੂੰ ਦੁਬਾਰਾ ਮੌਕਾ ਨਹੀਂ ਦਿੰਦੇ।
ਪਰ ਮਹਿੰਦਰ ਭਗਤ ਨੂੰ ਲੈ ਕੇ ਉਹਨਾਂ ਦਾ ਦਾਅਵਾ, ਉਹ ਤਾਂ ਸਾਫ਼ ਕਹਿੰਦੇ ਕਿ ਮਹਿੰਦਰ ਭਗਤ ਦੀ ਛਵੀ ਜਿਹੜੀ ਹੈ ਉਹ ਬੜੀ ਗਜਨੀ ਵਰਗੀ ਛਵੀ ਹੈ, ਕਹਿੰਦੇ ਉਹ ਤਾਂ ਅੱਜ ਗੱਲ ਕੀਤੀ ਗੱਲ ਕੱਲ੍ਹ ਨੂੰ ਭੁੱਲ ਜਾਂਦੇ ਆ।
ਉਹ ਕਿਸੇ ਤੇ ਆਂਟ ਸ਼ੰਟ ਇਲਜ਼ਾਮ ਲਗਾਉਣ ਨੂੰ ਤਾਂ ਜੋ ਮਰਜ਼ੀ ਲਗਾਈ ਜਾਓ।
ਇਹੀ ਸ਼ਬਦ ਉਹਨਾਂ ਨੇ ਵਰਤੇ ਆ।
ਮੈਂ ਤੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਦੇਖੋ ਵੀ ਲੋਕਾਂ ਦਾ ਮੈਂਡੇਟ, ਲੋਕਾਂ ਨੇ ਉਹਨਾਂ ਨੂੰ 5 ਸਾਲ ਲਈ ਚੁਣਿਆ ਸੀ, ਉਹ ਮੈਂਡੇਟ ਤਾਂ ਉਹ 2-2.5 ਸਾਲ ਨਹੀਂ ਉਹਦੇ ਚ ਕੱਢ ਸਕੇ। ਤਾਂ ਮੈਂ ਕਹਿੰਦਾ ਵੀ ਜਿਹੜੀ ਛਵੀ ਦਾ ਉਹਨਾਂ ਦੀ ਛਵੀ, ਆਪਣੀ ਛਵੀ ਦੇਖਣ, ਆਪਣੀ ਛਵੀ ਵੱਲ ਧਿਆਨ ਮਾਰਨ ਔਰ ਲੋਕਾਂ ਦੇ ਵਿੱਚ ਜੋ ਉਹਨਾਂ ਦਾ ਮਾਹੌਲ ਹੈ, ਜੋ ਉਹਨਾਂ ਨੂੰ ਲੈ ਕੇ ਸੋਚ ਹੈ, ਉਹ ਆਪਣੇ ਆਪ ਤੋਂ ਪੁੱਛਣ, ਉੱਥੋਂ ਦੇ ਲੋਕਾਂ ਨੂੰ ਪੁੱਛਣ।
ਚੱਬੇਵਾਲ ਸਾਹਿਬ, ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਲੋਕਾਂ ਨੇ ਦੇਖਿਆ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਨੀਚੇ ਨੂੰ ਗਈ ਹੈ। 13 ਦੀਆਂ 13 ਸੀਟਾਂ ਦਾ ਦਾਅਵਾ ਕੀਤਾ ਗਿਆ ਸੀਗਾ, ਤਿੰਨ ਵਿੱਚੋਂ ਆਈਆਂ। ਕੀ ਹਾਲਾਤ ਦਿਖਦੇ ਨੇ ਔਰ ਇਹਨਾਂ ਦਾ ਕੀ ਇੱਥੇ ਅਸਰ ਪੈ ਸਕਦਾ ਜ਼ਿਮਨੀ ਚੋਣ ਤੇ?
ਆਹ ਦੇਖੋ, ਜਿਹੜੀ ਲੋਕ ਸਭਾ ਦੀ ਚੋਣ ਹੈ ਤੇ ਵਿਧਾਨ ਸਭਾ ਦੀ ਚੋਣ ਹੈ, ਇਹ ਬਿਲਕੁਲ ਅਲੱਗ-ਅਲੱਗ ਤਰੀਕੇ ਨਾਲ ਲੜੀ ਜਾਂਦੀ ਹੈ। ਤੁਸੀਂ ਦਿੱਲੀ 'ਚ ਦੇਖਿਆ, ਦਿੱਲੀ 'ਚ ਅਸੀਂ ਪਿਛਲੀ ਵਾਰ ਵੀ ਅਸੀਂ ਜਿਹੜੇ ਕੋਈ ਵੀ ਲੋਕ ਸਭਾ ਸੀਟ ਜਿੱਤੀ ਨਹੀਂ ਸੀ ਔਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ 64 ਜਾਂ 62 ਸੀਟਾਂ ਆਈਆਂ, ਬਹੁਤ ਓਵਰਵੈਲਮਿੰਗ ਮੈਜੋਰਿਟੀ ਨਾਲ ਜਿੱਤੇ। ਉਹਦਾ ਮਤਲਬ ਇਹ ਹੈ ਵੀ ਲੋਕ ਸਭਾ ਦਾ ਤੇ ਵਿਧਾਨ ਸਭਾ ਦਾ ਜਿਹੜਾ ਚੋਣ ਦਾ ਤਰੀਕਾ ਉਹ ਅਲੱਗ ਹੈ, ਲੋਕਾਂ ਦੀ ਸੋਚ ਉਹਦੇ ਲਈ ਅਲੱਗ ਹੈ। ਸੋ ਇਸ ਕਰਕੇ ਇਹ ਕਹਿ ਦੇਣਾ ਕਿ ਜੀ 13 ਨਹੀਂ 3 ਆਈਆਂ ਤੇ ਅਸੀਂ ਜਿਹੜੇ 27 ਦੇ ਸੁਪਨੇ ਦੇਖਣੇ ਦੂਜੀਆਂ ਪਾਰਟੀਆਂ ਸ਼ੁਰੂ ਕਰ ਦੇਣ, ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਬੜਾ ਐਕਸਪੀਰੀਅੰਸ ਰਿਹਾ ਲੋਕ ਸਭਾ ਦਾ, ਜਿੱਦਾਂ ਦਾ ਮਰਜ਼ੀ ਰਿਜ਼ਲਟ ਹੋਣ, ਔਰ ਅਸੀਂ ਫਿਰ 92 ਨਹੀਂ ਹੁਣ 100 ਸੀਟਾਂ ਜਿਹੜੀਆਂ 27 ਦੇ ਵਿੱਚ ਜਿੱਤਾਂਗੇ।
ਤੁਹਾਡੇ ਆਪ ਪੱਖੀ ਬਿਆਨ ਵੀ ਬੜੇ ਹੈਰਾਨ ਕਰਦੇ ਨੇ, ਕਿਉਂਕਿ ਪਹਿਲਾਂ ਤੁਸੀਂ ਗੱਜ ਵੱਜ ਕੇ ਵਿਰੋਧ ਕਰਦੇ ਰਹੇ, ਹੁਣ ਤੁਸੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਹੀ ਜਿੱਤੇਗੀ। ਇਹ ਹੈਰਾਨ ਕਰਦਾ।
ਨਹੀਂ ਦੇਖੋ, ਮੈਂ ਕਦੀ ਹਾਰਨ ਜਿੱਤਣ ਲਈ ਤਾਂ ਬਿਆਨ ਨਹੀਂ ਦਿੱਤੇ। ਮੈਂ ਜਿਹੜੇ ਬਿਆਨ ਦਿੱਤੇ ਨਹੀਂ, ਕਾਰਗੁਜ਼ਾਰੀ ਤੇ ਮੈਂ ਤਾਂ ਕਰਜ਼ੇ ਦੇ ਬਿਆਨ ਦਿੱਤੇ, ਉਹ ਤਾਂ ਝੂਠ ਨਹੀਂ ਹੈ, ਸੱਚ ਆ।
ਕਾਰਗੁਜ਼ਾਰੀ ਦੇ
ਕਰਜ਼ਾ ਪੰਜਾਬ ਤੇ ਹੈ ਤਾਂ ਹੈ।
ਤੁਸੀਂ ਹੁਣ ਵੀ ਇਹ ਮੰਨਦੇ ਹੋ ਕਿ ਅਜੇ ਸਰਕਾਰ ਹੈਗੀ ਹੈ, ਜੇ ਸਹੀ ਕੰਮ ਵੀ ਕਰ ਰਹੀ ਹੈ ਤਾਂ ਤਾਂ ਵੀ ਕਰਜ਼ਾ ਹੈਗਾ?
ਨਹੀਂ, ਕਰਜ਼ਾ ਤਾਂ ਹੈ, ਮੈਂ ਮੰਨਦਾ, ਉਹਦਾ ਡਾਕੂਮੈਂਟੇਸ਼ਨ ਚ ਆ, ਉਹਦਾ ਜਿਹੜਾ ਬਜਟ ਆ ਉਹ ਸਟੇਟਮੈਂਟ ਚ ਆ, ਉਹ ਮੈਂ ਕਿੱਦਾਂ ਕੋਈ ਵੀ ਨਹੀਂ ਮਨਾ ਕਰ ਸਕਦਾ। ਸੋ ਕਰਜ਼ਾ ਦੇਖੋ ਚੜ ਰਿਹਾ, ਪੰਜਾਬ ਦੇ ਹਾਲਾਤ ਜਿਹੜੇ ਆ ਉਹ ਫਿਸਕਲ ਹੈਲਥ ਜਿਹੜੀ ਹੈ ਉਹਨੂੰ ਸੁਧਾਰਨ ਦੇ ਉਪਰਾਲੇ ਵੀ ਜਿਹੜੇ ਆ ਮਾਨਯੋਗ ਚੀਮਾ ਜੀ ਜਿਹੜੇ ਲਗਾਤਾਰ ਕਰ ਰਹੇ ਆ। ਐਕਸਾਈਜ਼ ਕਲੈਕਸ਼ਨ, ਜਿਹੜਾ tax collection, indirect tax collection, ਉਹਦੇ ਵਿੱਚ ਲਗਾਤਾਰ ਜਿਹੜਾ ਵਾਧਾ ਹੋ ਰਿਹਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਜਿਹੜਾ ਇਸ that trap ਤੋਂ ਜਿਹੜਾ ਬਾਹਰ ਆਏਗਾ, ਜ਼ਰੂਰ ਆਏਗਾ।
ਬਹੁਤ ਸ਼ੁਕਰੀਆ। ਬਿਲਕੁਲ ਰਾਜਕੁਮਾਰ ਚੱਬੇਵਾਲ ਸਾਡੇ ਨਾਲ ਮੌਜੂਦ ਸੀ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ ਆਮ ਆਦਮੀ ਪਾਰਟੀ ਲਈ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.